ਮਾਨ ਨੇ ਲਹਿਜੇ ਨਾਲ ਇੱਕ ਗੱਲ ਕਹਿਤੀ ਸੀ ਵੀ ਭਗਤ ਸਿੰਘ ਆ ਗਿਆ, ਸਰਾਭਾ ਕਿੱਥੇ ਰਹਿ ਗਿਆ? ਬਹੁਤ ਡੂੰਘੀ ਗੱਲ ਸੀ ਉਹ। ਜਦੋਂ ਅਸੀਂ ਇਹ ਸਮਾਗਮਾਂ ਦੇ ਵਿੱਚ ਅਸੀਂ ਇੰਨੇ ਕੁ ਬੰਦੇ ਇਕੱਠੇ ਆਉਣੇ ਆ, ਤਾਂ ਸਾਡੀ ਅਕਲ ਦਾ ਜਨਾਜ਼ਾ ਨਿਕਲਣਾ ਤੈਅ ਹੈ ਯਾਰ। ਬਾਬਾ ਸੁਰ ਸਿੰਘ ਵਾਲਾ, ਗਾਂਧਾ ਸਿੰਘ ਕੱਚਰ ਭੰਨ, ਜਿੰਨੇ ਇਹਨਾਂ ਦੇ ਸਾਥੀ ਹੋਰ ਰੱਖੇ ਸੀ, ਉਹ ਰੀਲਾਂ ਤੇ ਨੱਚਦੇ ਹੁੰਦੇ ਸੀ? ਸਾਡੀਆਂ ਧੀਆਂ, ਸਾਡੀਆਂ ਕੁੜੀਆਂ ਰੀਲਾਂ ਤੇ ਛੋਟੇ ਕੱਪੜੇ ਪਾ ਕੇ ਨੈੱਟ ਤੇ ਡਾਂਸ ਕਰਦੀਆਂ ਹੁੰਦੀਆਂ ਸੀ। ਮੰਤਰੀ ਆ ਭਗਵੰਤ ਸਿੰਘ ਮਾਨ ਹੈ, ਉਹਨੂੰ ਪੁੱਛ ਲਿਓ ਕੌਣ ਹੈ, ਮਾੜਾ ਜਿਹਾ ਪੁੱਛ ਲਿਓ, ਭਾਈ ਜਗਤ ਸਿੰਘ ਬਿੰਜਲ ਨੂੰ ਜਾਣਦਾ? ਰੰਗਲੇ ਦੇਸ਼ ਪੰਜਾਬ ਦੇ ਬਹਾਦਰ ਅਣਖੀ ਸੂਰਵੀਰ ਯੋਧਿਓ, ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਾਬਾ ਜਗਤ ਸਿੰਘ ਬਿੰਜਲ ਹੈ, ਇਹਦੇ ਦਰਾਂ 'ਚ, ਬਾਬੇ ਦੇ ਚਰਨਾਂ 'ਚ ਬੈਠੇ ਆ। 22 ਸਾਲਾਂ ਦੇ ਵਿੱਚ, ਜਿਵੇਂ ਬਾਈ ਦੱਸ ਰਿਹਾ ਸੀ, ਕੁਰਬਾਨੀ ਦਿੱਤੀ। ਪੰਜਾਬੀਓ, ਸਿਰਫ ਇੱਥੇ ਪ੍ਰਸ਼ਾਦਾ ਛਕਣ ਆਇਆ ਕਰਿਓ, ਮਾਫ ਕਰਿਓ, ਗੁੱਸਾ ਲੱਗੂਗਾ ਕਰ ਲਿਓ, ਮੈਨੂੰ ਕੋਈ ਮਤਲਬ ਨਹੀਂ। ਇਸ ਸਰਦਾਰ ਜਗਤ ਸਿੰਘ ਬਿੰਜਲ ਵਾਸਤੇ ਹੁਣ ਤੱਕ ਦੀਆਂ ਸਰਕਾਰਾਂ ਨੇ ਕੀ ਕੀਤਾ, ਮੈਨੂੰ ਇੱਕ ਜਵਾਬ ਦੇ ਦਿੱਤਾ ਜਾਵੇ। ਸਰਦਾਰ ਕਰਤਾਰ ਸਿੰਘ ਸਰਾਭਾ ਦੇ ਸਾਥੀ ਬਾਬਾ ਜਗਤ ਸਿੰਘ ਬਿੰਜਲ, ਗਦਰੀ ਬਾਬੇ ਕਾਮਾਗਾਟਾ ਮਾਰੂ ਤੋਂ ਸ਼ੁਰੂ ਹੋਏ, ਗਦਰੀ ਇਤਿਹਾਸ ਵਿੱਚ ਅਹਿਮ ਯੋਗਦਾਨ ਪਾਇਆ। ਅੱਜ ਦੇ ਦਿਨ ਫਾਹੇ ਚੜ੍ਹ ਗਏ ਤੇ ਕਿੰਨੇ ਕੁ ਨੂੰ ਯਾਦ ਨੇ? ਆ ਜਵਾਕ ਫਿਰਦੇ ਨੇ, ਕਿਸੇ ਨੂੰ ਪੁੱਛ ਲਓ ਵੀ ਕੌਣ ਹੈ ਭਾਈ, ਨਹੀਂ ਪਤਾ ਹੋਣਾ। ਉਹ ਇਹਨਾਂ ਨੂੰ ਛੱਡੋ, ਕਰਤਾਰ ਸਿੰਘ ਸਰਾਭੇ ਬਾਰੇ ਨਹੀਂ ਸਾਡੇ ਜਾਣਦੇ ਲੋਕ ਬਈ। ਇੱਕ ਬੱਬੂ ਮਾਨ ਨੇ ਲਹਿਜੇ ਨਾਲ ਇੱਕ ਗੱਲ ਕਹਿਤੀ ਸੀ ਵੀ ਭਗਤ ਸਿੰਘ ਆ ਗਿਆ, ਸਰਾਭਾ ਕਿੱਥੇ ਰਹਿ ਗਿਆ? ਬਹੁਤ ਡੂੰਘੀ ਗੱਲ ਸੀ ਉਹ। ਗਦਰੀ ਸ਼ਹੀਦਾਂ ਨੂੰ ਕੌਣ ਯਾਦ ਕਰਦਾ ਯਾਰ? ਆ ਮਾਵਾਂ ਬੈਠੀਆਂ ਨੇ, ਮੇਰੀਆਂ ਭੈਣਾਂ ਬੈਠੀਆਂ ਨੇ, ਕਿਹੜੀਆਂ ਤੁਸੀਂ ਆਪਦੇ ਜਵਾਕ ਦਾ ਸਿਰ ਗੁੰਦਣ ਵੇਲੇ, ਜੂੜਾ ਕਰਨ ਵੇਲੇ ਉਹਨਾਂ ਨੂੰ ਦੱਸਦੀਆਂ ਹੋ ਵੀ ਸਾਡੇ ਆ ਸੂਰਮੇ ਯੋਧੇ ਹੋਏ ਨੇ? ਹਾਂ, ਕਾਰਟੂਨਾਂ ਬਾਰੇ ਸਾਰਿਆਂ ਨੂੰ ਪਤਾ ਆ। ਜਿਹੜੇ ਗੀਤ ਗਾਉਂਦੇ ਨੇ ਨਚਾਰ, ਮੈਂ ਸਿੱਧੇ ਸ਼ਬਦਾਂ 'ਚ ਕਹਿ ਦਿੰਦਾ, ਇਹਨਾਂ ਬਾਰੇ ਕੱਲੇ ਕੱਲੇ ਬੰਦੇ ਨੂੰ ਪਤਾ ਵੀ ਭਾਈ ਆ ਕਿਹੜਾ ਗੀਤ ਆ, ਕੱਲੇ ਕੱਲੇ ਜਵਾਕ ਨੂੰ ਪਤਾ ਯਾਰ। ਉਹ ਤੁਸੀਂ ਆਪਦਾ ਇਤਿਹਾਸ ਕਿੱਥੇ ਲੈ ਗਏ? ਸਿਰਫ ਆ ਗਏ, ਬਹਿ ਗਏ, ਪ੍ਰਸ਼ਾਦਾ ਛਕਿਆ, ਮੱਥਾ ਟੇਕਿਆ, ਚਲੇ ਗਏ। ਕੀ ਇਹ ਹੈ ਯਾਰ ਸਿੱਖੀ? ਕੀ ਇਹ ਬਾਬਾ ਜਗਤ ਸਿੰਘ ਬਿੰਜਲ ਨੂੰ ਸ਼ਰਧਾਂਜਲੀ ਦਿਓਗੇ? ਜਿਹੜੇ ਮੋਹਤਬਰ ਆ, ਮੇਰੀ ਗੱਲ ਦਾ ਗੁੱਸਾ ਲੱਗੂਗਾ, ਲੱਗ ਜਾਵੇ ਭਾਈ। ਜਦੋਂ ਅਸੀਂ ਇਹ ਸਮਾਗਮਾਂ ਦੇ ਵਿੱਚ ਅਸੀਂ ਇੰਨੇ ਕੁ ਬੰਦੇ ਇਕੱਠੇ ਆਉਣੇ ਆ, ਤਾਂ ਸਾਡੀ ਅਕਲ ਦਾ ਜਨਾਜ਼ਾ ਨਿਕਲਣਾ ਤੈਅ ਹੈ। ਅਸੀਂ ਆਪਦੇ ਜਵਾਕਾਂ ਨੂੰ ਫਿਲਮੀ ਕਲਾਕਾਰਾਂ ਬਾਰੇ ਤਾਂ ਦੱਸਤਾ, ਗਵੱਈਆਂ ਬਾਰੇ ਤਾਂ ਦੱਸਤਾ, ਪਰ ਅਸੀਂ ਆਹ ਦੱਸਣਾ ਭੁੱਲ ਗਏ ਵੀ ਇਹ ਸ਼ਹੀਦ ਕੌਣ ਸੀ, ਕਿੱਡੀ ਵੱਡੀ ਕੁਰਬਾਨੀ ਸੀ। ਮੈਂ ਕਿਹਦਾ ਕਿਹਦਾ ਨਾਮ ਲਵਾਂ ਯਾਰ? ਬਾਬਾ ਸੁਰ ਸਿੰਘ ਵਾਲਾ, ਗਾਂਧਾ ਸਿੰਘ ਕੱਚਰ ਭੰਨ, ਜਿੰਨੇ ਇਹਨਾਂ ਦੇ ਸਾਥੀ ਹੋਰ, ਕੱਲੇ ਕੱਲੇ ਦਾ ਨਾਮ ਲੈਣਾ ਬਹੁਤ ਵੱਡੀ ਗੱਲ ਹੈ, ਕਿਉਂਕਿ ਮੈਂ ਲਿਸਟ ਤਿਆਰ ਕੀਤੀ ਸੀ, ਜਿੰਨੀ ਕੁ ਜਾਣਕਾਰੀ ਮੈਂ ਕਰ ਪਾਇਆ ਵਾਂ, ਹਨਾ। ਰਹਿਮਤ ਅਲੀ ਵਜੀਦਕੇ, ਨਿਧਾਨ ਸਿੰਘ ਚੁੱਘਾ, ਜਗਤ ਸਿੰਘ ਸੁਰ ਸਿੰਘ ਵਾਲੇ, ਹਰੀ ਸਿੰਘ ਨਥਾਣਾ, ਸੁਰਜਨ ਸਿੰਘ ਫਤਿਹਗੜ੍ਹ ਸਾਹਿਬ, ਭਾਈ ਜੀਵਨ ਸਿੰਘ ਦੌਲੇ ਸਿੰਘ ਵਾਲਾ, ਬਖਸ਼ੀਸ਼ ਸਿੰਘ ਖਾਨਪੁਰ, ਲਾਲ ਸਿੰਘ ਸਾਹਿਬਿਆਨਾ, ਧਿਆਨ ਸਿੰਘ ਉਮਰਪੁਰੀ, ਚੰਦ ਸਿੰਘ ਵੜੈਚ। ਹੈ ਕਿਸੇ ਨੂੰ ਯਾਦ? ਨਹੀਂ ਹੋਣਾ ਭਾਈ। ਸਾਡੇ ਵਰਗਿਆਂ ਨੂੰ ਨਹੀਂ ਤਾਂ ਜਵਾਕਾਂ ਨੂੰ ਕਿੱਥੋਂ ਯਾਦ ਹੋਣਾ? ਕੀ ਜਵਾਕਾਂ ਨੂੰ ਸਿਖਾਓਗੇ ਤੁਸੀਂ?
ਬਈ ਸਾਡੇ ਜਿਹੜੇ ਪੁਰਖੇ ਸੀ, ਉਹ ਰੀਲਾਂ ਤੇ ਨੱਚਦੇ ਹੁੰਦੇ ਸੀ? ਸਾਡੀਆਂ ਧੀਆਂ, ਸਾਡੀਆਂ ਕੁੜੀਆਂ ਰੀਲਾਂ ਤੇ ਛੋਟੇ ਕੱਪੜੇ ਪਾ ਕੇ ਨੈੱਟ ਤੇ ਡਾਂਸ ਕਰਦੀਆਂ ਹੁੰਦੀਆਂ ਸੀ? ਇਹ ਆਪਦੇ ਪੁਰਖੇ, ਆਪਦੇ ਜਵਾਕਾਂ ਨੂੰ ਦੱਸੋਗੇ ਵੀ ਸਾਡੇ ਪੁਰਖੇ ਕਿਹੋ ਜਿਹੇ ਸੀ ਕਿ ਸਰਦਾਰ ਬਾਬਾ ਜਗਤ ਸਿੰਘ ਵਰਗੇ ਸੀਗੇ? ਕਿਸੇ ਨੂੰ ਪਤਾ ਨਹੀਂ, ਸਰਕਾਰ ਸੁੱਤੀ ਪਈ ਹੈ ਯਾਰ ਆਹ ਇਨਕਲਾਬ ਦੇ ਨਾਮ ਤੇ, ਜਦ ਕਿ ਅਸਲੀ ਇਨਕਲਾਬੀ ਤਾਂ ਇਹ ਸੀ, ਗ਼ਦਰੀ ਤਾਂ ਇਹ ਸੀ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ 'ਚ ਯੋਗਦਾਨ ਪਾਇਆ ਤੇ ਜਿਨ੍ਹਾਂ ਨੂੰ ਅਣਗੌਲਿਆ ਸ਼ਹੀਦ ਮੈਂ ਕਹਿਣਾ ਸਰਦਾਰ ਜਗਤ ਸਿੰਘ ਬਿੰਜਲ, ਅੱਜ ਤੱਕ ਕਿਤੇ ਯਾਦ ਨਹੀਂ ਕੀਤਾ ਜਾਂਦਾ। ਆ ਇੱਕ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ ਹੈ, ਉਹਨੂੰ ਪੁੱਛ ਲਿਓ ਕੌਣ ਹੈ, ਮਾੜਾ ਜਿਹਾ ਪੁੱਛ ਲਿਓ ਭਾਈ ਜਗਤ ਸਿੰਘ ਬਿੰਜਲ ਨੂੰ ਜਾਣਦਾ? ਮਤਲਬ ਹੀ ਕੋਈ ਨਹੀਂ। ਵਾਅਦਾ ਕਰ ਗਿਆ ਕਰਤਾਰ ਸਿੰਘ ਸਰਾਭੇ ਦੇ ਉੱਥੇ ਆ ਕੇ ਸਰਾਭੇ, ਅਸੀਂ ਜੀ ਐਂ ਕਰਾਂਗੇ, ਜੇ ਕਰਾਂ, ਕੀ ਕੀਤਾ? 3 ਸਾਲਾਂ 'ਚ ਗੱਪ ਰੋੜੇ ਨੇ। ਆ ਹੁਣ ਆਉਣਾ ਸੀ, 20 ਮਿੰਟ ਦੇ ਫਸੇ ਹੋਏ ਆ ਖਾੜੇ ਨਹਿਰ ਵਾਲੇ ਪੁਲ ਤੇ। ਜਾਮ ਹੀ ਦੋਨਾਂ ਪਾਸੇ ਇੰਨਾ, ਲੰਘਣ ਨੂੰ ਥਾਂ ਹੈ ਨਹੀਂ। ਆਖਰ ਉੱਥੇ ਫੋਨ ਕੀਤਾ ਵੀ ਭਾਈ ਟ੍ਰੈਫਿਕ ਪੁਲਿਸ ਭੇਜੋ, ਹਾਲ ਦੇਖੋ। ਆਹ ਤਾਂ ਸਾਡੇ ਹਾਲ ਹੋਏ ਪਏ ਨੇ ਯਾਰ। ਇਸ ਲਈ ਦੇਸ਼ ਆਜ਼ਾਦ ਕਰਾਇਆ ਸੀ ਇਹਨਾਂ ਨੇ ਯਾਰ, ਵੀ ਤੁਸੀਂ ਐਂ ਕਰੋ, ਆ ਤੁਹਾਡੇ ਬੱਚੇ ਆਉਂਦੇ ਆ, ਠੀਕ ਹੈ, ਪ੍ਰਸ਼ਾਦਾ ਛਕਾਇਆ, ਮੱਥਾ ਟੇਕਿਆ, ਲੈ ਗਏ ਘਰੇ। ਨਹੀਂ ਭਾਈ, ਨਹੀਂ, ਮੇਰੀਆਂ ਮਾਵਾਂ ਬੈਠੀਆਂ ਨੇ, ਭੈਣਾਂ ਬੈਠੀਆਂ ਨੇ, ਐਦਾਂ ਨਹੀਂ। ਜਵਾਕਾਂ ਨੂੰ ਆਪਦੇ ਧਰਮ ਦੇ ਨਾਲ ਜੋੜੋ, ਸਿੱਖੀ ਦੇ ਨਾਲ ਜੋੜੋ, ਖਾਸ ਤੌਰ ਤੇ ਜਿਹੜੇ ਸਾਡੇ ਸ਼ਹੀਦ ਹੈ, ਅਣਗੌਲੇ ਸ਼ਹੀਦ ਮੈਂ ਕਹਿਣਾ, ਇਹਨਾਂ ਨਾਲ ਜੋੜੋ, ਨਹੀਂ ਆਉਣ ਵਾਲਾ ਭਵਿੱਖ ਬਹੁਤ ਖਤਰਨਾਕ ਹੈ। ਅੱਜ ਕੱਲ ਹਰ ਇੱਕ ਨੂੰ ਦੌੜ ਲੱਗੀ ਹੈ, ਪਲੱਸ 2 ਕੀਤੀ, ਚੱਲ ਆਈਲੈਟਸ ਬਾਹਰ, ਚੱਲ ਆਈਲੈਟਸ ਬਾਹਰ। ਆ ਹੁਣ ਤਾਂ ਥੋੜਾ ਬ੍ਰੇਕ ਲੱਗੀ ਹੈ। ਤੇ ਉੱਥੇ ਗੱਲ ਕਰਦੇ ਸੀ, ਜਿਹੜੇ ਸਾਡੇ ਨੌਜਵਾਨ ਨੇ ਮੁੰਡੇ, ਇਹ ਤਾਂ ਭਾਈ ਵਾਪਸ ਆਉਣ ਨੂੰ ਤਿਆਰ ਆ, ਪਰ ਜਿਹੜੀਆਂ ਕੁੜੀਆਂ ਨੇ ਵਿਆਹ ਕੇ ਗਈਆਂ ਨੇ, ਮਾਵਾਂ ਨੇ, ਇਹ ਆਉਣ ਨੂੰ ਤਿਆਰ ਨਹੀਂ। ਕਿਉਂ? ਕਿਉਂਕਿ ਇੱਥੇ ਡਸਟ ਪੈਂਦੀ ਹੈ। ਆਹ ਡਸਟ, ਜਿਹੜੀ ਮਿੱਟੀ ਪਿੱਛੇ ਸਾਡੇ ਸ਼ਹੀਦ ਜਾਨਾਂ ਵਾਰ ਗਏ, ਇਹ ਇਹਨਾਂ ਨੂੰ ਡਸਟ ਲੱਗਦੀਆਂ ਨੇ। ਆ ਹੁਣ ਮਾਈਆਂ ਹੀ ਬੈਠੀਆਂ ਨੇ, ਕੋਈ ਮੈਨੂੰ ਦੱਸ ਦਿਓ, ਤੁਹਾਡੇ ਸਾਰੇ 'ਚ ਕੋਈ ਨੌਜਵਾਨ ਚਿਹਰਾ ਬੈਠਾ ਹੋਵੇ, ਕੋਈ ਮੁੰਡਾ ਕੋਈ ਕੁੜੀ ਬੈਠਾ ਹੋਵੇ, ਮਤਲਬ ਹੀ ਨਹੀਂ ਸਾਨੂੰ, ਮਤਲਬ ਹੀ ਨਹੀਂ ਕਿਸੇ ਨਾਲ, ਸਿਰਫ ਨੈਟ ਚਲਾਉਣਾ ਹੈ ਉੱਥੇ, ਠੀਕ ਹੈ। ਮੈਂ ਕਹਿੰਦਾ 99.99 ਲੋਕਾਂ ਨੂੰ ਨਹੀਂ ਪਤਾ ਹੋਣਾ ਵੀ ਜਗਤ ਸਿੰਘ ਬਿੰਜਲ ਕੌਣ ਸੀ ਯਾਰ। ਤੇ ਇਹ ਸਾਡੇ ਲਈ ਸ਼ਰਮ ਦੀ ਗੱਲ ਹੈ, ਨਮੋਸ਼ੀ ਦੀ ਗੱਲ ਹੈ ਭਾਈ। ਅੱਜ ਤੱਕ ਕਦੋਂ ਦਾ ਦੇਸ਼ ਆਜ਼ਾਦ ਹੋਇਆ? 1947 ਦਾ, ਜਦੋਂ ਦਾ ਪੰਜਾਬੀ ਸੂਬਾ ਬਣਿਆ 1966 ਤੱਕ, ਹੁਣ ਤੱਕ ਸਮੇਂ ਦੀਆਂ ਕਿੰਨੀਆਂ ਸਰਕਾਰਾਂ ਆਈਆਂ, 25 ਸਾਲ ਰਾਜ ਕਰਨ ਵਾਲੇ ਆਏ, ਉਹ ਕੈਪਟਨ ਆਇਆ, ਆ ਹੁਣ ਆ ਗਏ ਇਨਕਲਾਬ ਵਾਲੇ, ਕੀ ਕੀਤਾ ਭਾਈ ਸਾਡੇ ਸ਼ਹੀਦਾਂ ਵਾਸਤੇ? ਦੱਸ ਤਾਂ ਦਿਓ ਕੀ ਕੀਤਾ। ਗੁਰੂ ਸਾਹਿਬ ਹਜ਼ੂਰੀ 'ਚ ਮੈਂ ਖੜਾ ਵਾਂ, ਮਾਫ ਕਰਿਓ, ਪਰ ਯਾਦ ਰੱਖਿਓ ਇੱਕ ਦਿਨ ਗੱਲ, ਜਿਹਨੇ ਇਸ ਮਿੱਟੀ ਨਾਲ, ਇਸ ਪੰਜਾਬ ਨਾਲ ਧੋਖਾ ਕੀਤਾ ਨਾ ਭਾਈ, ਉਹਦਾ ਬਚਿਆ ਕੱਖ ਨਹੀਂ। ਤੁਸੀਂ ਹਿਸਾਬ ਲਾ ਲਓ, ਔਰੰਗਜ਼ੇਬ ਆਇਆ, ਮੁਗਲ ਆਏ, ਹਨਾ, ਉਸ ਤੋਂ ਬਾਅਦ ਗੋਰੇ ਅੰਗਰੇਜ਼ ਆਏ, ਅੱਜ ਤੱਕ ਕੋਈ ਲੁੱਟਣ ਵਾਲਾ ਪੰਜਾਬ ਨੂੰ ਬਚਿਆ ਨਹੀਂ, ਸਾਰੇ ਲੁਟੇਰਿਆਂ ਦਾ ਨਾਸ ਹੋਇਆ। ਆਖਰ ਮਹਾਰਾਜ ਨੇ, ਦਸਵੇਂ ਪਾਤਸ਼ਾਹ ਨੇ ਜਦੋਂ ਇੱਕ ਚਿੱਠੀ ਲਿਖੀ, ਜ਼ਫਰਨਾਮਾ ਲਿਖਿਆ, ਤਾਂ ਫਿਰ ਕਿਵੇਂ ਜਾਨ ਨਿਕਲੀ। ਆ ਹੁਣ ਆ ਦਿੱਲੀ ਵਾਲੇ ਭਗੌੜੇ, ਆ ਜਿਹੜੇ ਦਿੱਲੀਓਂ ਹਾਰ ਗਏ, ਹਨਾ, ਇੱਥੇ ਆਉਂਦੇ ਨੇ, ਉਹ ਤੁਹਾਨੂੰ ਸਾਡੇ ਇਤਿਹਾਸ ਦਾ ਹੀ ਨਹੀਂ ਪਤਾ ਯਾਰ, ਤੁਹਾਨੂੰ ਸਾਡੇ ਪਿੰਡਾਂ ਦੇ ਸ਼ਹੀਦਾਂ ਦੇ ਨਹੀਂ ਪਤਾ। ਆ ਨਾਲ ਲੰਮੇ ਆ, ਬਾਬਾ ਗੁਰਦਿੱਤ ਸਿੰਘ ਲੰਮੇ ਹੋ ਗਏ, ਪਤਾ ਕਿਸੇ ਨੂੰ? ਨਹੀਂ ਪਤਾ ਹੋਣਾ। ਬਾਬਾ ਜਗਤ ਸਿੰਘ ਬਿੰਜਲ ਜਿਹਨਾਂ ਦੀ ਧਰਤੀ ਤੇ ਖੜੇ ਆ, ਅੱਜ ਸ਼ਹੀਦੀ ਦਿਨ ਹੈ, ਨਹੀਂ ਪਤਾ ਹੋਣਾ। ਬਾਬਾ ਊਧਮ ਸਿੰਘ ਹਾਂਸ, ਉੱਤਮ ਸਿੰਘ ਹਾਂਸ, ਮਾਫ ਕਰਿਓ, ਨਹੀਂ ਪਤਾ ਹੋਣਾ। ਕਿਉਂ? ਕਿਉਂਕਿ ਅਸੀਂ ਬੇਵਕੂਫ ਹਾਂ ਭਾਈ। ਸਾਨੂੰ ਛਿੱਤਰ ਖਾਣ ਦੀ ਆਦਤ ਹੈ, ਮੈਂ ਤਾਂ ਕਹਿ ਦਿੰਦਾ, ਹਰ ਸਮੇਂ 5 ਸਾਲ ਬਾਅਦ, 3 ਸਾਲ ਬਾਅਦ ਅਸੀਂ ਰਾਜਨੀਤਿਕ ਪਾਰਟੀਆਂ ਦੇ ਲੋਕਾਂ ਤੋਂ ਛਿੱਤਰ ਖਾਂਦੇ ਆ। ਉਹ ਸਾਡੇ ਛਿੱਤਰ ਮਾਰਦੇ ਨੇ ਤੇ ਅਸੀਂ ਖੁਸ਼ ਹੁੰਨੇ ਆ ਵੀ ਹਾਂ, ਸਾਡੇ ਐਤਕੀਂ ਛਿੱਤਰ ਪੈਂਦੇ ਸੀ, ਹੁਣ ਅਸੀਂ ਛਿੱਤਰ ਖਾਣ ਵਾਲਾ ਬਦਲ ਦੇਣਾ ਹੈ। ਦੂਜਾ ਆਉਂਦਾ, ਫਿਰ ਸਾਡੇ ਉਹ ਛਿੱਤਰ ਮਾਰਦਾ। ਇਹ ਸਾਡੀ ਅਸਲੀਅਤ ਹੈ। ਕਿਹੜਾ ਸਮੇਂ ਦਾ ਹਾਕਮ ਇੱਥੇ ਪਹੁੰਚਿਆ ਭਾਈ? ਐਡੇ ਮਹਾਨ ਯੋਧੇ ਦਾ ਦਿਨ ਹੋਵੇ, ਵਿਧਾਨ ਸਭਾ ਦੀ ਕਾਰਵਾਈ ਚੱਲਦੀ ਹੈ ਚੰਡੀਗੜ੍ਹ, ਕੀ ਉੱਥੇ ਇਹਨਾਂ ਨੂੰ ਚਾਹੀਦਾ ਨਹੀਂ ਸੀ ਵੀ ਅੱਜ ਇਸ ਅਣਗੌਲੇ ਸ਼ਹੀਦ ਨੂੰ ਇਹਦਾ ਨਾਮ ਲੈ ਕੇ ਸ਼ਰਧਾਂਜਲੀ ਦਿੱਤੀ ਜਾਵੇ? ਨਹੀਂ ਚਾਹੀਦਾ ਸੀ? ਦੱਸੋ ਮੈਨੂੰ, ਚਾਹੀਦਾ ਸੀ ਕਿ ਨਹੀਂ ਚਾਹੀਦਾ ਸੀ? ਐਡਾ ਵੱਡਾ ਸ਼ਹੀਦ ਮਿਲ ਜੂਗਾ ਯਾਰ ਤੁਹਾਨੂੰ ਯਾਰ? ਬਾਬਾ ਕਰਤਾਰ ਸਿੰਘ ਸਰਾਭਾ ਜਦੋਂ ਜੇਲ੍ਹ 'ਚ ਬੰਦ ਆ ਤਾਂ ਉਹਦਾ ਦਾਦਾ ਸਰਦਾਰ ਬਦਨ ਸਿੰਘ ਮਿਲਣ ਜਾਂਦਾ ਵੀ ਭਾਈ ਕੀ ਹੋ ਗਿਆ? ਉਦੋਂ ਫਾਂਸੀ ਦੀ ਸਜ਼ਾ ਹੋਣੀ ਸੀ। ਤਾਂ ਸਰਾਭਾ ਬਹੁਤ ਸੋਹਣਾ ਜਵਾਬ ਦਿੰਦਾ, ਕਹਿੰਦਾ, ਬਾਬਾ ਜੀ, ਤੁਸੀਂ ਚਾਹੁੰਦੇ ਹੋ ਮੈਂ ਚੇਚਕ ਵਰਗੀ ਬਿਮਾਰੀ ਨਾਲ ਮਰ ਜਾਂ, ਜਾਂ ਬੈੱਡ ਤੇ ਪਏ ਨੂੰ ਤਾਪ ਹੋ ਜਾਵੇ ਉਹਦੇ ਨਾਲ ਮਰ ਜਾਂ? ਨਹੀਂ ਨਾ, ਫਿਰ ਮੈਨੂੰ ਦੇਸ਼ ਲਈ ਕੁਰਬਾਨ ਹੋ ਲੈਣ ਦਿਓ। ਉਹ ਇਹ ਸੀ ਸਾਡਾ ਜਜ਼ਬਾ। ਆ ਨਿੱਕੇ ਨਿੱਕੇ ਜਵਾਕ ਫਿਰਦੇ ਨੇ, ਕਿੰਨੇ ਸੇਵਾ ਕਰਦੇ ਨੇ, ਸੋਹਣੇ ਲੱਗਦੇ ਨੇ, ਪਰ ਭਾਈ ਇਹਨਾਂ ਨੂੰ ਦੱਸਿਆ ਕਰੋ, ਆਪਦੇ ਨਿਆਣਿਆਂ ਨੂੰ ਸਮਝਾਇਆ ਕਰੋ, ਕੌਣ ਸੀ ਕਰਤਾਰ ਸਰਾਭਾ, ਕੌਣ ਸੀ ਊਧਮ ਸਿੰਘ। ਸਿਰਫ ਇੱਕ ਨੂੰ ਜਾਣਦੇ ਹੋ ਵੀ ਮਾੜਾ ਮੋਟਾ, ਭਗਤ ਸਿੰਘ ਨੂੰ, ਰਾਜਗੁਰੂ, ਸੁਖਦੇਵ, ਬਾਬਾ, ਹੋਰ ਮੈਂ ਕਿੰਨੇ ਨਾਂ ਲਵਾਂ ਯਾਰ, ਸਾਰੇ ਗਦਰੀ ਬਾਬੇ ਕਿਸੇ ਨੂੰ ਨਹੀਂ ਜਾਣਦੇ ਭਾਈ। ਸੋ ਇਸ ਲਈ ਇਹ ਗੱਲਾਂ ਸੁਣ ਕੇ ਜਾਂ ਮੇਰੇ ਕਹੇ ਤੇ 2 ਮਿੰਟ, ਹਾਂ ਬਈ ਚੰਗਾ ਬੋਲਿਆ, ਠੀਕ ਬੋਲਿਆ, ਗਲਤ ਬੋਲਿਆ, ਇਹ ਨਿਰਣਾ ਨਹੀਂ ਹੈ, ਫੈਸਲਾ ਇਹ ਨਹੀਂ ਹੈ। ਫੈਸਲਾ ਇਹ ਹੈ ਕਿ ਅਸੀਂ ਆਪਦੇ ਬੱਚਿਆਂ ਨੂੰ ਕੀ ਸਿਖਾਵਾਂਗੇ। ਆ ਹੁਣ ਉਹ ਦਿੱਲੀਓਂ ਬੋਲਦੇ ਨੇ ਜੀ, ਉਹ ਕੁਛ ਐਂ ਬਣਨ ਨੂੰ ਕੋਸ਼ਿਸ਼ ਕਰਦੇ ਨੇ, ਪੰਜਾਬ ਦੇ ਹਾਲਾਤ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ। ਪੰਜਾਬ ਦੇ ਹਾਲਾਤ ਖਰਾਬ ਕਰ ਕੌਣ ਰਿਹਾ ਹੈ? ਸਾਡੇ 'ਚ ਜਾਣ ਬੁੱਝ ਕੇ, ਜਾਣ ਬੁੱਝ ਕੇ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਉਤਾਰਿਆ ਗਿਆ। ਲੁਧਿਆਣੇ 'ਚ ਕੀ ਹਾਲ ਹੈ? ਕਿਉਂ? ਪ੍ਰਵਾਸੀ ਤੇ ਪੰਜਾਬੀ ਭਿੜਨ, ਅਸੀਂ ਇੱਥੇ ਤੁਹਾਡਾ DNA ਬਦਲ ਦੇਣਾ ਭਾਈ। ਸਾਡੇ 6-6 ਫੁੱਟ ਦੇ ਨੌਜਵਾਨ, ਅੱਜ ਮੈਨੂੰ ਦੱਸ ਦਿਓ ਕਿਹੜਾ ਜਵਾਕ ਦਾ ਕੱਦ ਰਹਿ ਗਿਆ ਭਾਈ? ਰੇਹਾਂ ਸਪਰੇਹਾਂ ਨੇ ਸਾਡੇ ਅੰਦਰ ਗਾਲ ਤੇ, ਗਲਤੀਆਂ ਸਾਡੀਆਂ ਵੀ ਨੇ, ਕਿਸੇ ਇੱਕ ਦੀਆਂ ਨਹੀਂ ਨੇ। ਇਸ ਲਈ ਬੜਾ ਕੁਝ ਬੋਲਣ ਨੂੰ ਹੈ, ਪਰ ਮੈਂ ਸਿਰਫ ਤੇ ਸਿਰਫ ਆ ਬੋਲਣਾ ਨਹੀਂ ਸੀ, ਮੈਂ ਤਾਂ ਬਾਬਾ ਜਗਤ ਸਿੰਘ ਬਿੰਜਲ ਹੋਰਾਂ ਬਾਰੇ ਬੋਲਣਾ ਸੀ, ਪਰ ਆ ਇੰਨੇ ਕੁ ਇਕੱਠ ਦੇਖ ਕੇ ਮੇਰੇ ਤੋਂ ਰਿਹਾ ਨਹੀਂ ਗਿਆ ਵੀ ਇਹ ਸਾਡੇ ਲਈ ਕਿੰਨੀ ਸ਼ਰਮਨਾਕ ਹੈ। ਤੁਹਾਡੇ ਸਾਰੇ ਪਿੰਡ ਦੇ ਬੰਦੇ ਨਹੀਂ ਆਏ ਯਾਰ, ਹੋਰ ਕਿਹਨੇ ਆਉਣਾ ਯਾਰ? ਐਡਾ ਬਿੰਜਲ ਪਿੰਡ ਹੋਵੇ, ਐਡੇ ਸ਼ਹੀਦ ਹੋਣ ਸਰਦਾਰ ਜਗਤ ਸਿੰਘ ਬਿੰਜਲ, ਇਹਨਾਂ ਬਾਰੇ ਨਹੀਂ ਅਸੀਂ ਆ ਸਕਦੇ, ਇਹਨਾਂ ਦੇ ਸ਼ਹੀਦੀ ਦਿਨ ਤੇ ਨਹੀਂ ਆ ਸਕਦੇ। ਫਿਰ ਭਾਈ ਅਸੀਂ ਮੇਲਿਆਂ ਜੋਗੇ ਰਹਿ ਗਏ, ਅਸੀਂ ਮਸੀਤਾਂ ਜੋਗੇ ਰਹਿ ਗਏ, ਫਿਰ ਅਸੀਂ ਮੜ੍ਹੀਆਂ ਜੋਗੇ ਰਹਿ ਗਏ, ਫਿਰ ਤਾਂ ਸਿੱਧੀ ਗੱਲ ਹੈ ਭਾਈ।
ਛੱਡ ਦਿਓ, ਛੱਡ ਦਿਓ, ਕਿਤੇ ਜਾਣਾ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਜਾਓ। ਇਹ ਗੱਲ ਮੈਨੂੰ ਮੇਰੇ ਵਰਗੇ ਨੂੰ ਕਹਿਣੀ ਵੀ ਨਹੀਂ ਚਾਹੀਦੀ, ਪਰ ਕੀ ਕਰੀਏ, ਆ ਕੇ ਬੋਲਣਾ ਪੈ ਜਾਂਦਾ, ਚੀਸ ਪੈਂਦੀ ਹੈ ਜਦੋਂ ਸਾਡੇ ਸ਼ਹੀਦ ਅਣਗੌਲੇ ਕਰ। ਕਿੰਨੇ ਅੱਜ ਤੱਕ ਮੁੰਡੇ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਕਿੰਨੇ ਇਸ ਸਰਕਾਰ ਦੀ ਭੇਟ ਚੜ੍ਹ ਗਏ, ਇਸ ਰਾਜਨੀਤੀ ਦੀ ਗੰਦੀ ਭੇਟ ਚੜ੍ਹ ਗਏ। ਕਿੰਨਾ ਪੰਜਾਬ ਦਾ ਨੌਜਵਾਨੀ ਦਾ ਨਾਸ ਹੋਇਆ। 47 ਤੋਂ ਲੈ ਕੇ 84 ਆਉਂਦੀ ਹੈ, ਜਦੋਂ ਵੀ ਹੋਇਆ, ਦਿੱਲੀ ਵਿੱਚ ਵਾਪਰਦਾ, ਸਾਡੇ ਸਿੱਖਾਂ ਦਾ ਨੁਕਸਾਨ ਹੋਇਆ। ਇਹ ਪੰਜਾਬ ਦੀ ਧਰਤੀ ਹੈ, ਇਹਨੇ ਨਾ ਤਾਂ ਦਬਣਾ ਹੈ, ਨਾ ਇਹ ਦਬੀ ਹੈ। ਇਹ ਤਾਂ ਸਗੋਂ ਬੁੜਕ ਕੇ ਆਊਗੀ ਭਾਈ। ਇਹ ਵੀ ਜਦੋਂ ਉੱਥੇ ਜਾਂਦੇ ਨੇ, ਜਦੋਂ ਸ਼ਹਾਦਤ ਹੁੰਦੀ ਹੈ, ਉਸ ਤੋਂ ਪਹਿਲਾਂ ਫੜੇ ਜਾਂਦੇ ਨੇ, ਜੇਲ੍ਹ 'ਚ ਜਾਂਦੇ ਨੇ। ਚਲੋ ਤੁਹਾਨੂੰ ਹੁਣ ਸਾਰਾ ਪਤਾ ਹੀ ਹੈ, ਮੈਂ ਇਹਨਾਂ ਗੱਲਾਂ ਤੇ ਨਹੀਂ ਜਾਣਾਗਾ, ਸਮਾਂ ਬਹੁਤ ਹੋ ਗਿਆ ਪਹਿਲਾਂ ਹੀ ਲੇਟ। ਬਸ ਇੱਕੋ ਮੈਂ ਬੇਨਤੀ ਹੁਣ ਕਰਕੇ ਮੈਂ ਸਮਾਪਤੀ ਕਰ ਦੇਣੀ ਹੈ ਕਿ ਪਹਿਲੀ ਬੇਨਤੀ ਮੇਰੀ ਸਰਕਾਰ ਨੂੰ ਭਾਈ, ਜੇ ਵੀਡੀਓ ਸਰਕਾਰ ਤੱਕ ਜਾਊਗੀ ਤਾਂ ਭਗਵੰਤ ਸਿਆਂ ਪੰਜਾਬ ਦੇ ਲੋਕਾਂ ਦੀ ਆ ਕੇ ਹੂਕ ਸੁਣ ਲੈ ਓਏ। ਉਹ ਤੂੰ ਆ ਮਾਈਆਂ ਕੋਲੇ ਆ ਕੇ ਬਹਿੰਦਾ ਹੁੰਦਾ ਸੀ, ਬੇਬੇ ਰੋਟੀ ਖਾ ਲਈ, ਉਹ ਬਾਪੂ ਮੈਂ ਕਰਦਾ, ਮੈਂ ਖੂਹ 'ਚ ਵੜਿਆ, ਮੈਂ ਮੌਣਾਂ ਨੂੰ ਐ ਕੀਤਾ, ਮੈਂ ਮੋਟਰਾਂ ਬਦਲੀਆਂ ਨੇ, ਮੈਂ ਫਲਾਨਾ ਕੀਤਾ। ਕਿਹੜੀਆਂ ਮੋਟਰਾਂ ਭਾਈ? 1100 ਤੋਂ ਵੱਧ ਬੰਦਾ ਤੇਰਾ ਪਰਿਵਾਰ ਸਿਕਿਉਰਿਟੀ ਲਈ ਫਿਰਦਾ ਹੈ। ਸਾਡੇ ਆਪਣੇ ਥਾਣੇ ਸਿਟੀ ਜਗਰਾਉਂ 'ਚ 26 ਮੁਲਾਜ਼ਮ ਨੇ। ਆਬਾਦੀ ਦੇਖ ਲਓ ਜਗਰਾਉਂ ਦੀ ਕਿੰਨੀ ਹੈ, ਥਾਣੇ ਸਿਟੀ ਨੂੰ ਸਿਰਫ 26 ਮੁਲਾਜ਼ਮ ਹੈ, 1100 1200 ਬੰਦਾ ਇਹਦਾ ਪਰਿਵਾਰ ਲਈ ਫਿਰਦਾ ਵਿੱਚੇ ਆਪ। ਉਹ ਕੱਲ੍ਹ ਤੁਸੀਂ ਵੀਡੀਓ ਦੇਖੀ ਹੋਣੀ ਹੈ, ਉਹ ਕਿਲੋਮੀਟਰ ਤੋਂ ਲੱਗ ਜਾਂਦੇ ਨੇ, ਉਹ ਐ ਘੇਰਿਆ ਹੋਇਆ ਜਿਵੇਂ ਪਤਾ ਨਹੀਂ ਕੌਣ ਆਉਂਦਾ ਹੈ। ਇਹ ਕਹਿੰਦਾ ਹੁੰਦਾ ਸੀ, ਭਾਈ ਤੁਸੀਂ ਤਾਂ ਕੋਈ ਗਲਤ ਕੰਮ ਕੀਤਾ ਹੀ ਨਹੀਂ। ਉਹ ਕਮਲਿਆ ਲੋਕਾ, ਅੱਜ ਸਰਦਾਰ ਜਗਤ ਸਿੰਘ ਬਿੰਜਲ ਦਾ ਸ਼ਹੀਦੀ ਦਿਨ ਸੀ। ਅੱਜ ਵਿਧਾਨ ਸਭਾ 'ਚ ਤੁਹਾਨੂੰ ਇਹਨਾਂ ਦਾ ਜ਼ਿਕਰ ਕਰਨਾ ਚਾਹੀਦਾ ਸੀ, ਮਤਾ ਪਾਸ ਕਰਨਾ ਚਾਹੀਦਾ ਸੀ, ਇਸ ਪਿੰਡ ਨੂੰ ਗ੍ਰਾਂਟ ਦੇਣੀ ਚਾਹੀਦੀ ਸੀ। ਬਾਬਾ ਜਗਤ ਸਿੰਘ ਬਿੰਜਲ ਦੇ ਨਾਮ ਤੇ ਕੋਈ ਵੱਡੀ ਇਮਾਰਤ ਜਾਂ ਕਿਸੇ ਵੱਡੇ ਰੋਡ ਦਾ ਨਾਮ ਰੱਖਿਆ ਜਾਣਾ ਚਾਹੀਦਾ ਸੀ। ਇਹ ਸਾਡੀਆਂ ਮੰਗਾਂ ਨੇ, ਬੋਲਿਆ ਕਰੋ। ਇਸ ਤੋਂ ਇਲਾਵਾ ਤੁਹਾਨੂੰ ਕੀ ਬੇਨਤੀ ਹੈ, ਅੱਜ ਤੱਕ ਕੋਈ ਵੀ ਸਰਕਾਰ ਪੰਜਾਬ ਦੀ ਨਹੀਂ ਹੋਈ, ਨਾ ਇਹਨਾਂ ਨੇ ਹੋਣਾ ਭਾਈ, ਨਾ ਹੀ ਇਹਨਾਂ ਦੇ ਮਗਰ ਲੱਗਿਆ ਕਰੋ। ਬਸ ਆਪਦੇ ਜਵਾਕ ਸਾਂਭ ਲਓ, ਆਉਣ ਵਾਲੀਆਂ ਪੀੜ੍ਹੀਆਂ ਸਾਂਭ ਲਓ। ਆਹ ਮੋਬਾਈਲ ਤੇ ਬਹੁਤ ਕੁਝ ਗੰਦ ਵਿਖਾਈ ਜਾਂਦੇ ਨੇ ਤੁਹਾਡੇ ਬੱਚਿਆਂ ਨੂੰ। ਭੈਣਾਂ ਬੈਠੀਆਂ ਨੇ, ਬਜ਼ੁਰਗ ਬੈਠੇ ਨੇ, ਇਹਨਾਂ ਨੂੰ ਤਾਂ ਪਤਾ ਵੀ ਨਹੀਂ ਹੋਣਾ ਕੀ ਕੁਝ ਪਰੋਸਿਆ ਜਾ ਰਿਹਾ ਤੁਹਾਨੂੰ। ਕਮੇਡੀ ਦੇ ਨਾਮ ਤੇ ਗੰਦ ਪਰੋਸਿਆ ਜਾ ਰਿਹਾ ਹੈ, ਤੁਹਾਡੇ ਜਵਾਕਾਂ ਦੇ ਮਾਈਂਡ ਡਾਇਵਰਟ ਕੀਤੇ ਜਾ ਰਹੇ ਨੇ ਯਾਰ। ਜੇ ਤੁਸੀਂ ਅੱਜ ਵੀ ਚੁੱਪ ਰਹੇ ਤਾਂ ਫਿਰ ਸਮਾਂ ਇੰਨਾ ਭਿਆਨਕ ਆ ਜਾਊਗਾ ਭਾਈ, ਸਾਡੇ ਵੀ ਗੋਰਿਆਂ ਕਾਲਿਆਂ ਵਾਂਗੂ ਹੋ ਜਾਣਗੇ ਜਵਾਕ, ਆਪਦੇ ਮਾਂ ਪਿਓ ਦੀ ਕੱਖ ਨਹੀਂ ਸੁਣਨਗੇ। ਇੰਨੀਆਂ ਕੁ ਬੇਨਤੀਆਂ ਦੇ ਨਾਲ ਮੈਂ ਆਖਰੀ ਸ਼ਬਦਾਂ ਦੇ ਵਿੱਚ ਸਰਦਾਰ ਜਗਤ ਸਿੰਘ ਬਿੰਜਲ, ਜਿਹੜੇ ਕਿ ਕੌਮੀ ਸ਼ਹੀਦ ਨੇ, ਸਾਡੇ ਬਹੁਤ ਸਤਿਕਾਰਯੋਗ ਨੇ, ਇਹਨਾਂ ਨੂੰ ਮੈਂ ਸਿਰ ਝੁਕਾ ਕੇ ਸਿਜਦਾ ਕਰਦਾ ਤੇ ਉਮੀਦ ਕਰਦਾ ਕਿ ਸਰਕਾਰ, ਅੱਜ ਤੱਕ ਮੈਂ ਵੀ ਨਾਲ ਗੱਲ ਕਹਿ ਦਵਾਂ, ਜੇ ਸਾਨੂੰ ਕਿਤੇ ਵੱਡੇ ਪਲੇਟਫਾਰਮ ਤੇ ਬੋਲਣ ਦਾ ਮੌਕਾ ਮਿਲਿਆ, ਮੈਂ ਜ਼ਰੂਰ ਇਹ ਗੱਲ ਰੱਖੂੰਗਾ ਭਾਈ ਉੱਥੇ। ਤੇ ਸਰਕਾਰ ਨੂੰ ਬੇਨਤੀ ਕਰਦਾ ਕਿ ਸਾਡੇ ਅਣਗੌਲੇ ਸ਼ਹੀਦ ਵੱਲ ਧਿਆਨ ਦੇਵੇ, ਇਹਨਾਂ ਦੇ ਨਾਂ ਤੇ ਪੰਜਾਬ ਦੇ ਵਿੱਚ ਵੱਡੀ ਕੋਈ ਲਾਇਬ੍ਰੇਰੀ, ਪਲੇਟਫਾਰਮ ਐਡਾ ਬਣੇ ਜਿਹੜਾ ਕਿ ਬਾਬਾ ਜਗਤ ਸਿੰਘ ਬਿੰਜਲ ਦਾ ਨਾਮ ਪੂਰੀ ਦੁਨੀਆ 'ਚ ਹੋ ਸਕੇ। ਬਸ ਇੰਨੀਆਂ ਕੁ ਬੇਨਤੀਆਂ ਦੇ ਨਾਲ ਤੁਹਾਡੇ ਤੋਂ ਵਿਦਾ ਲੈਣਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।